ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਮੈਂ ਇਸ ਪਿੰਡ ਦਾ ਨਿਵਾਸੀ ਹਾਂ। ਅੱਜ ਪਿੰਡ ਬੱਲੋਕੀ ਆਮ ਲੋਕਾਂ ਨੇ ਰਲ ਕੇ ਧਰਨਾ ਲਾਇਆ ਸਰਪੰਚ ਸਾਹਿਬ ਨੂੰ ਪੁੱਛਣ ਲਈ ਵੀ ਇਹ ਪੈਸੇ ਇਕੱਠੇ ਕਰ ਰਹੇ ਆ ਪਿਛਲੇ ਕਈ ਦਿਨਾਂ ਤੋਂ, 3-3, 4-4 ਹਜ਼ਾਰ ਰੁਪਏ। ਕਈ ਲੋਕਾਂ ਦੀ ਇਹ ਸ਼ਿਕਾਇਤ ਆ ਜੀ ਸਾਨੂੰ ਰਸੀਦ ਨਹੀਂ ਮਿਲੀ ਉਹਦੀ, ਇਸ ਕਰਕੇ ਲੋਕਾਂ ਨੇ ਧਰਨਾ ਲਗਾਇਆ। ਪਰ ਸਾਡੇ ਸਰਪੰਚ ਸਾਹਿਬ ਹੋਰ ਫੀਲਿੰਗ ਲਈ ਜਾਂਦੇ ਆ। ਉਹ ਕਹਿ ਰਹੇ ਵਿਰੋਧੀਆਂ ਨੇ ਲਵਾਇਆ। ਵਿਰੋਧੀਆਂ ਨੇ ਕੋਈ ਧਰਨਾ ਨਹੀਂ ਲਵਾਇਆ। ਜਿਹੜਾ ਪਾਣੀ ਦਾ ਮਾਫੀਆ ਚੱਲ ਰਿਹਾ, ਉਹ ਲੋਕ ਉਹਦੇ ਖਿਲਾਫ ਇਕੱਠੇ ਹੋਏ ਆ। 3-3, 4-4 ਹਜ਼ਾਰ ਰੁਪਏ ਲੋਕਾਂ ਤੋਂ ਲਿਆ ਜਾ ਰਿਹਾ ਤੇ ਉਹਨਾਂ ਨੂੰ ਰਸੀਦ ਨਹੀਂ ਦਿੱਤੀ ਜਾ ਰਹੀ।
ਪਹਿਲਾਂ 60 ਰੁਪਏ ਰੇਟ ਹੀ ਹੁਣ।
ਪਹਿਲਾਂ 60 ਰੁਪਏ ਰੇਟ ਸੀ। ਬਿਲਕੁਲ ਧੱਕਾ ਕਰ ਰਿਹਾ ਜੀ ਸਰਪੰਚ, ਬਾਹਰਲੇ ਬੰਦੇ ਬੁਲਾ ਲੈਂਦਾ, ਧੱਕਾ ਕਰ ਰਿਹਾ, ਲੋਕਾਂ ਦੀ ਗੱਲ ਨਹੀਂ ਸੁਣ ਰਿਹਾ। ਬਾਕੀ ਜਿੰਨੀਆਂ ਸਰਪੰਚ ਸਾਹਿਬ ਨੇ ਪਹਿਲਾਂ ਗੱਲਾਂ ਕੀਤੀਆਂ ਸੀ, 14 ਚੋਣਾਂ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਤੋਂ ਬਿਲਕੁਲ ਮੁੱਕਰ ਗਏ, ਉਹ ਭੁੱਲ ਗਏ ਤੇ ਹੁਣ ਵਿਚਾਰੇ ਲੋਕ ਪਰੇਸ਼ਾਨ ਨੇ, ਇਸ ਲਈ ਉਹ ਰੋਲ ਰਹੇ ਆ। ਹਾਂ, ਮੇਰੇ ਤੇ ਆਰੋਪ ਵੈਸੇ ਹੀ ਲਾ ਰਹੇ ਵੀ ਉਹ ਹੁਣ ਤੋਂ ਕਹਿੰਦੇ ਵੀ ਵਿਰੋਧੀ ਖੜੇ ਹੀ ਨਾ ਇੱਥੇ ਆ ਕੇ। ਪਿੰਡ 'ਚ ਪੁੱਛਾਂਗੇ ਤਾਂ ਸਹੀ ਵੀ ਭਾਈ ਆ ਲੋਕਾਂ ਦੇ ਪੈਸੇ ਲਈ ਜਾ ਰਹੇ 3-3, 4-4 ਹਜ਼ਾਰ ਰੁਪਇਆ ਲੋਕਾਂ ਤੋਂ, ਉਹ ਤਾਂ ਇਹਨਾਂ ਦੀ ਰਸੀਦ ਕਿੱਥੇ ਆ, ਉਹ ਕਿਉਂ ਨਹੀਂ ਮਿਲੀ? ਬਸ ਉਹ ਤਾਂ ਆਪੋਜੀਸ਼ਨ ਦਾ ਕੰਮ ਹੁੰਦਾ ਵੀ ਜੇ ਹੁਣ ਕੰਮ ਨਾ ਹੋਵੇ ਤਾਂ ਆਪੋਜੀਸ਼ਨ ਵਾਲੇ ਨੂੰ ਭੰਡ ਦਿਓ। ਆਹ ਭਾਈ ਸਾਹਿਬ ਨੇ ਆਹ ਵੀ ਇਹਨਾਂ ਤੋਂ 6000 ਰੁਪਏ ਲੈ ਲਿਆ। ਭਾਈ ਸਾਹਿਬ ਕਹਿੰਦੇ ਮੇਥੋਂ ਇਹਨਾਂ ਨੂੰ ਰਸੀਦ ਨਹੀਂ ਮਿਲੀ। ਉਹ 6000 ਅਗਰ
6000 ਰੁਪਏ ਮੇਰੇ ਤੋਂ ਲਿੱਤੇ ਔਰ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਔਰ ਹੁਣ ਉਹ ਕਹਿ ਰਹੇ ਆ ਕਿ ਆ ਰਿਫੰਡੇਬਲ ਆ। ਹੁਣ ਰਿਫੰਡੇਬਲ ਦਾ ਕੀ ਮਤਲਬ ਹੈ? ਜਦੋਂ ਅਸੀਂ ਕਨੈਕਸ਼ਨ ਸਰੈਂਡਰ ਕਰਾਂਗੇ, ਫਿਰ ਸਾਨੂੰ ਰਿਫੰਡੇਬਲ
ਜਦੋਂ ਰਸੀਦ ਹੀ ਨਹੀਂ ਮਿਲੀ, ਉਹਦਾ ਘਪਲਾ ਵਾ ਸਿੱਧਾ ਹੀ, ਤੁਸੀਂ ਪੈਸੇ ਖਾ ਗਏ ਦਾ ਮਤਲਬ ਰਸੀਦ ਨਹੀਂ ਦਿੱਤੀ।
ਦੂਜੀ ਆ ਕੇ ਬਾਰ-ਬਾਰ ਕਹੀ ਜਾਂਦੇ, ਪੋਲੀਟੀਕਲ ਇਸ਼ੂ ਬਣਾਈ ਜਾਂਦੇ, ਪੋਲੀਟੀਕਲ ਇਸ਼ੂ ਬਣਾਈ ਜਾਂਦੇ ਕਿ ਆਹ ਬੰਦਾ ਲੈ ਕੇ ਆਇਆ ਜਿਹਨੂੰ ਮੈਂ ਹਰਾਇਆ, ਇਸ ਕਰਕੇ ਆਹ ਹੋ ਗਿਆ, ਆਹ ਹੋ ਗਿਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਪਬਲਿਕ ਇਸ਼ੂ ਹੈ, ਪਬਲਿਕ ਪ੍ਰੋਬਲਮ ਹੈ। It's a blunder, right sir? ਹਾਂਜੀ।
ਐਮਐਲਏ ਸਾਹਿਬ ਨੂੰ ਦਖਲ ਦੇਣਾ ਚਾਹੀਦਾ।
ਐਮਐਲਏ ਸੀ ਤੋਂ ਆਪ ਐਮਐਲਏ ਸਾਹਿਬ ਆਪ ਪਰੇਸ਼ਾਨ ਹੈ।
ਐਮਐਲਏ ਸਾਹਿਬ ਨੂੰ ਕੰਟਰੋਲ ਕਰਨਾ ਚਾਹੀਦਾ ਅਗਰ ਪਾਣੀ ਦੇ ਪੈਸੇ 6-6 ਹਜ਼ਾਰ ਰੁਪਏ ਲੋਕ
ਵਿੱਕੀ ਰੂਪਲਾਲ ਜੀ ਆਪਣੇ ਸਰਪੰਚ ਤੋਂ ਪਹਿਲਾਂ, ਲੜਨ ਤੋਂ ਪਹਿਲਾਂ, ਇਲੈਕਸ਼ਨ ਲੜਨ ਤੋਂ ਪਹਿਲਾਂ ਇਹਨਾਂ ਦੀ ਆਪਣੀ ਵੀਡੀਓ ਵਾਇਰਲ ਹੋਈ ਸੀ ਕਿ ਪੰਜਾਬ ਆਪਣੇ ਸੰਤ ਵਿਹਾਰ 'ਚ ਪਾਣੀ ਮਾਫੀਆ ਨਹੀਂ ਚੱਲੂਗਾ, ਲੇਕਿਨ ਹੁਣ ਇਹ ਆਪ ਹੀ ਪਾਣੀ ਮਾਫੀਆ ਚਲਾਉਣਾ ਸ਼ੁਰੂ ਕਰਨਾ ਚਾਹੁੰਦੇ ਪਏ ਆ। ਕੱਲ੍ਹ ਐਕਸੀਅਨ ਸਾਹਿਬ ਨੂੰ ਮਿਲ ਕੇ ਆਏ ਆ, ਉਹ ਕਹਿੰਦੇ ਜੋ ਨੋਮੀਨਲ ਚਾਰਜਿਸ ਹੈਗੇ ਆ, ਅਸੀਂ ਉਹਨਾਂ ਨੂੰ ਕਿਹਾ ਵੀ ਲੈਣ ਨੂੰ ਦੇਣ ਨੂੰ ਤਿਆਰ ਹੈਗੇ ਆ। ਮੈਂ 2021 ਦੇ ਵਿੱਚ ਖੁਦ ਗਿਆ ਸੀ ਐਕਸੀਅਨ ਸਾਹਿਬ ਕੋਲ ਕਿ ਜਿਹੜੇ ਅਸੀਂ ਪੈਸੇ ਦੇਣ ਨੂੰ ਤਿਆਰ ਹੈ, ਜਦ ਕਿ ਐਕਸੀਅਨ ਸਾਹਿਬ, ਐਸਡੀਓ ਸਾਹਿਬ ਕੋਈ ਵੀ ਸਾਡੇ ਕੋਲ ਕਾਪੀਆਂ ਬਣਾਉਣ ਨਹੀਂ ਆਇਆ। ਅੱਜ ਵੀ ਅਸੀਂ ਕਹਿੰਦੇ ਆ ਕਿ ਅਸੀਂ 100 ਰੁਪਏ ਮਹੀਨਾ, 50 ਰੁਪਏ ਮਹੀਨਾ ਨੋਮੀਨਲ ਜਿਹੜੇ ਚਾਰਜਿਸ ਹੈਗੇ ਆ, ਜੋ ਸਰਕਾਰ ਦੇ ਰੂਲ ਤੈਅ ਹੈ, ਅਸੀਂ ਪਾਣੀ ਦੇ ਦੇਣ ਨੂੰ ਤਿਆਰ ਹੈ। ਅਸੀਂ ਉਹ ਪਿੱਛੇ ਨਹੀਂ ਭੱਜਦੇ, ਲੇਕਿਨ ਜੇ ਪਾਣੀ ਮਾਫੀਆ ਚੱਲੇਗਾ, ਉਹ ਨਹੀਂ ਅਸੀਂ ਕਰਨ ਨੂੰ ਤਿਆਰ ਨਹੀਂ। ਉਹ ਅਸੀਂ ਪਾਣੀ ਮਾਫੀਆ ਨਹੀਂ ਚੱਲਣ ਦੇਵਾਂਗੇ।
ਮੇਰਾ ਨਾਮ ਅਸ਼ਵਨੀ ਹਾਂਡਾ, ਜੋਗਿੰਦਰ ਨਗਰ ਰੈਜ਼ੀਡੈਂਸ ਪ੍ਰਧਾਨ। ਆਪਣੇ ਜੋਗਿੰਦਰ ਨਗਰ ਤੇ ਹਰਦੇਵ ਨਗਰ 'ਚ ਲਾਸਟ 20 22 ਸਾਲਾਂ ਤੋਂ ਰਹਿ ਰਹੇ ਹਾਂ। ਅੱਜ ਆਪ ਸਰਕਾਰ ਵੱਲੋਂ ਧੱਕਾ ਜਿਹੜਾ ਹੈਗਾ, ਪੰਜਾਬ ਜਲ ਮਾਫੀਆ, ਪਾਣੀ ਮਾਫੀਆ ਜਿਹੜਾ ਸਾਡੇ ਕੋਲ 2021 ਤੋਂ ਬਾਅਦ ਮੰਗਿਆ ਜਾ ਰਿਹਾ, ਜਦਕਿ ਪਹਿਲੇ ਕਦੀ ਵੀ ਆਪਾਂ ਇਹ ਸਾਡੀ ਪਬਲਿਕ ਨੇ ਐਸਡੀਓ ਤੇ ਐਕਸੀਅਨ ਨੂੰ ਅਪਰੋਚ ਕੀਤੀ ਸੀ ਤੇ ਉਹਦੇ ਵਿੱਚ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਕਾਪੀ ਬਣੀ। ਈਵਨ ਸਰਪੰਚ ਸਾਹਿਬ ਤੇ ਸੀਨੀਅਰ ਜਿਹੜੇ ਵੀ ਹੈਗੇ ਨੇ, ਉਹਨਾਂ ਨੂੰ ਪਤਾ ਨਹੀਂ ਵੀ ਪਿੰਡ ਦੀ ਹੱਦ ਕਿੱਥੇ ਤੱਕ ਹੈ ਔਰ ਕਈ ਗਲੀਆਂ 'ਚ ਪਾਣੀ ਦੀ ਪਾਈਪ ਵੀ ਨਹੀਂ, ਉਹ ਕਾਰਪੋਰੇਸ਼ਨ ਤੋਂ ਪਾਣੀ ਆ ਰਿਹਾ। ਅੱਜ ਸਾਨੂੰ ਨਵੀਂ ਕਾਪੀ ਦਾ 3000 ਰੁਪਇਆ ਤੇ 2021 ਤੋਂ ਬਿੱਲ ਮੰਗ ਰਹੇ ਆ 2024 ਤੱਕ 100 ਰੁਪਇਆ ਮਹੀਨਾ, 50 ਰੁਪਇਆ, ਜਦਕਿ ਜਿੱਥੇ ਸਾਰਾ ਸੀਵਰੇਜ ਦਾ ਕੰਮ ਆਮ ਪਬਲਿਕ ਨਾਲ ਕਰਾਇਆ, ਸਾਡੇ ਕੋਲ ਰਿਕਾਰਡ ਹੈ। ਆਮ ਪਬਲਿਕ ਨੇ ਪੈਸੇ ਖਰਚ ਕੇ ਸੀਵਰੇਜ ਦੀ ਪਾਈਪਾਂ, ਪੱਲਿਓਂ ਪੈਸੇ ਪਾ ਕੇ ਸਾਰੀ ਪਬਲਿਕ ਨੇ ਸੀਵਰੇਜ ਦੀਆਂ ਪਾਈਪਾਂ ਬਣਾਈਆਂ ਤੇ ਹਰ ਜਿਹੜੀ ਕਲੀਨਿੰਗ ਹੈ ਉਹ ਵੀ ਆਪ ਹੈ। ਹੁਣ ਇਹ 6 ਮਹੀਨੇ ਤੋਂ ਆਪ ਸਰਕਾਰ ਬਣੀ ਹੈ, ਵਿੱਕੀ ਰੂਪਾ ਰਾਏ ਆਏ ਆ, ਅਸੀਂ ਇਹਨਾਂ ਨੂੰ ਅਪਰੋਚ ਕੀਤੀ ਹੈ, ਜੋ ਜਾਇਜ਼ ਬਣਦਾ ਹੈ ਆਪਾਂ ਦੇਣ ਨੂੰ ਤਿਆਰ ਹੈ। ਦੇਖੋ, ਸਰਕਾਰ ਤਾਂ ਹੀ ਚੱਲੂਗੀ ਜੇ ਪਬਲਿਕ ਸਾਥ ਦਊਗੀ, ਪਰ ਇਹ ਨਹੀਂ ਹੈ ਧੱਕੇਸ਼ਾਹੀ ਕੋਈ ਨਹੀਂ ਚੱਲੂਗੀ। ਹੁਣ ਤੋਂ ਜਦ ਦਾ ਬਿੱਲ ਹੈਗਾ ਆਪਾਂ ਸਾਰੇ ਦੇਣ ਨੂੰ ਤਿਆਰ ਹੈ। ਕਿਉਂ ਜੀ, ਸਹਿਮਤ ਹੋ?
ਦੇਣ ਨੂੰ ਤਿਆਰ ਹੈ ਜੀ, ਦੇਣ ਨੂੰ ਤਿਆਰ ਹੈ।
ਪਰ ਜਿਹੜੀ 3000 ਦੀ ਕੋਈ ਕਾਪੀ ਹੈ, ਇਹ ਨਹੀਂ ਹੈ ਵੀ ਜੋਗਿੰਦਰ ਨਗਰ ਵਾਸਤੇ 3000, ਸੰਤ ਵਿਹਾਰ ਵਾਸਤੇ 1200 ਰੁਪਇਆ। ਇਹ ਪਾਣੀ ਮਾਫੀਆ ਨਹੀਂ ਚੱਲੂਗਾ। ਇਹ ਕੋਈ ਦੀਵਾਲੀ ਦੀ ਸਕੀਮ ਨਹੀਂ ਹੈ ਵੀ 200 ਰੁਪਇਆ ਸਾਲ ਦਾ ਇਕੱਠਾ ਕਰਾਉਂਗੇ, 200 ਰੁਪਇਆ ਫ੍ਰੀ। ਇਹ ਕਿੱਥੇ ਹੈ? ਸਰਕਾਰ ਆਪਣੇ ਆਪ ਖੁਦ ਹੱਥ ਲਵੇ ਆਪਣੇ ਸਾਰੇ, ਜੋ ਸਰਕਾਰ ਦਾ ਰੇਟ ਹੈ ਆਪਾਂ ਦਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਪਿੰਡ ਬੱਲੋਕੇ ਵਾਸੀਆਂ ਨੂੰ। ਮੇਰਾ ਨਾਮ ਵਿੱਕੀ ਰੂਪਰਾਏ ਹੈ, ਸਰਪੰਚ ਪਿੰਡ ਬੱਲੋਕੇ ਤੋਂ। ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਵਾ, ਆ ਪਾਣੀ ਦੇ ਮੁੱਦੇ ਤੇ ਬਿਆਨ ਦਿੱਤਾ ਸੀ। ਮੈਂ ਪਿੰਡ ਬੱਲੋਕੇ ਦਾ ਸਰਪੰਚ ਹੋਣ ਦੇ ਨਾਤੇ ਸਾਡੇ ਪਿੰਡ ਦੇ ਵਿੱਚ ਪਾਣੀ ਗੰਦੇ ਦੀ ਬੜੀ ਸਮੱਸਿਆ ਆ ਰਹੀ ਸੀ, ਸੀਵਰੇਜ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਸੀ। ਅਸੀਂ ਲੋਕਾਂ ਦੀ ਫੈਸਿਲਿਟੀ ਵਾਸਤੇ ਇੱਕ ਕਮੇਟੀ ਬਣਾਈ ਹੈ ਜੀ। ਕਮੇਟੀ ਜਿਹੜੀ ਆ ਜਲ ਸਪਲਾਈ ਕਮੇਟੀ ਬਣਾਈ ਆ ਜੀ। ਅਸੀਂ ਬਕਾਇਦਾ ਮਤਾ ਪਾ ਕੇ ਇਹ 15 ਮੈਂਬਰੀ ਕਮੇਟੀ ਬਣਾਈ ਹੈ ਜੀ, ਔਰ ਪਹਿਲਾਂ ਹੀ ਮਤਾ ਇਹਦਾ ਪਾਇਆ ਸੀਗਾ ਕਿਉਂਕਿ ਲੋਕਾਂ ਨੂੰ ਪਾਣੀ ਦੀ ਬੜੀ ਸਮੱਸਿਆ ਆ ਰਹੀ ਸੀ। ਅੱਜ ਜਦੋਂ ਅਸੀਂ ਸਰਕਾਰ ਤੋਂ ਇਹ ਸਕੀਮ ਹੈਂਡਓਵਰ ਲਿੱਤੀ ਤੇ ਲੋਕਾਂ ਦੇ ਬਿੱਲ ਬਹੁਤ ਖੜ੍ਹੇ ਹੋਏ ਆ। ਲੋਕਾਂ ਨੇ ਆਹ ਦੇਖੋ, ਸਰਕਾਰ ਨੇ ਸਾਨੂੰ ਲਿਸਟ ਦਿੱਤੀ ਆ, ਲੋਕਾਂ ਨੇ 2014 ਤੋਂ ਬਿੱਲ ਨਹੀਂ ਜਮ੍ਹਾਂ ਕਰਾਏ ਹੋਏ। ਔਰ ਅੱਜ ਜਦੋਂ ਪੰਚਾਇਤ ਸਾਨੂੰ ਸਰਕਾਰ ਨੇ ਕਿਹਾ ਇਹ ਲੋਕਾਂ ਤੋਂ ਬਿੱਲ ਲਵੋ ਪਾਣੀ ਦਾ, ਵਾਟਰ ਸਪਲਾਈ ਡਿਪਾਰਟਮੈਂਟ ਦੇ ਐਸਡੀਓ ਸਾਹਿਬ ਨਾਲ ਗੱਲ ਕੀਤੀ, ਐਕਸੀਓ ਸਾਹਿਬ ਨਾਲ ਕੀਤੀ ਕਿ ਇਹ ਲੋਕਾਂ ਨੇ ਬਿੱਲ ਕੀਤੇ। ਉਹਨਾਂ ਨਾਲ ਸਾਡੀ ਸਲਾਹ ਹੋਈ 2021 ਤੱਕ ਦੇ ਲੋਕਾਂ ਦੇ ਬਿੱਲ ਮਾਫ ਕਰ ਦਿਓ, ਉਸ ਤੋਂ ਬਾਅਦ 60 ਰੁਪਏ ਦੇ ਹਿਸਾਬ ਨਾਲ 2024 ਤੱਕ ਬਿੱਲ ਲੈ ਲਓ। ਇਸ ਮਹੱਲੇ ਦੇ ਵਿੱਚ ਜਦੋਂ ਅਸੀਂ ਲੋਕਾਂ ਦੇ ਘਰਾਂ 'ਚ ਗਏ ਆ, ਲੋਕਾਂ ਨੂੰ ਦੱਸਿਆ ਵਾ ਕਿ ਪੰਚਾਇਤ ਨੇ ਹੈਂਡਓਵਰ ਕਰ ਲਿਆ ਵਾ, ਉਹਦੇ ਵਿੱਚ 50 ਰੁਪਏ ਬਿੱਲ ਹੈਗਾ ਵਾ ਪਾਣੀ ਦਾ ਤੇ 50 ਰੁਪਏ ਸੀਵਰੇਜ ਦਾ। ਕਿ ਅਸੀਂ ਕਮੇਟੀ ਬਣਾਈ, ਲੋਕਾਂ ਦੀਆਂ ਕਾਪੀਆਂ ਬਣਾ ਕੇ ਦੇਵਾਂਗੇ ਕਿਉਂਕਿ ਲੋਕਾਂ ਨੇ ਕਾਪੀਆਂ ਨਹੀਂ ਬਣਾਈਆਂ। ਅੱਜ ਆ ਪਿੱਛੇ ਦਿਖਾਓ ਇਹਨਾਂ ਦੀ ਸ਼ਕਲ, ਇਹ ਜਿਹੜੇ ਸਾਡੇ ਤੋਂ ਹਾਰ ਕੇ ਲੋਕਾਂ ਦੀ ਜਨਤਾ ਨੇ ਇਹ ਹਰਾਇਆ ਵਾ। ਅੱਜ ਇਹ ਮੰਡੀਰ ਜਾਂ ਪਿੰਡ ਦੇ ਇਹੋ ਜਿਹੇ ਲੋਕ ਇਕੱਠੇ ਕਰਕੇ ਇਹ ਮੈਨੂੰ ਸੋਚਦੇ ਆ ਕਿ ਸਕੀਮ ਬੰਦ ਕਰ ਦਿਆਂ। ਇਹ ਮੈਂ ਲੋਕਾਂ ਨੂੰ ਸਾਫ਼ ਪਾਣੀ ਦੇਣਾ ਵਾ, ਇਹ ਮੇਰਾ ਫਰਜ਼ ਬਣਦਾ ਵਾ। ਅੱਜ ਸਰਕਾਰ ਲੋਕਾਂ ਤੋਂ ਜ਼ਮੀਨਾਂ ਛੁਡਾ ਰਹੀ ਆ ਔਰ ਪਿੰਡ ਦੀ ਨਿਸ਼ਾਨਦੇਹੀ ਕਰਾਈ ਆ, ਔਰ ਇਹਨਾਂ ਨੇ ਹੀ ਜਿਹੜੇ ਚਾਹਵਾਨ ਸੀ ਉਹਨਾਂ ਨੇ ਪਿੰਡ ਦੀ ਜ਼ਮੀਨ ਤੇ ਕਬਜ਼ੇ ਕੀਤੇ ਸੀ, ਉਹ ਮੈਂ ਛੁਡਾਉਣ ਵਾਲਾ ਸੀਗਾ। ਉਹਨਾਂ ਤੋਂ ਸਾਰਿਆਂ ਤੋਂ ਜ਼ਮੀਨਾਂ ਛੁਡਾਈਆਂ। ਤੇ ਜਿਹੜਾ ਪਾਣੀ ਦਾ ਮੁੱਦਾ ਵਾ, ਇਹਨਾਂ ਨੇ ਹੀ ਚਾਹਵਾਨ ਸੀਗੇ ਜਿਨ੍ਹਾਂ ਨੇ ਪਾਣੀ ਦੇ ਉੱਤੇ ਕਬਜ਼ਾ ਕੀਤਾ ਸੀ, ਉਹ ਮੈਂ ਛੁਡਾਉਣ ਵਾਲਾ ਵਾਂ। ਸੋ ਪਿੰਡ ਨੂੰ ਸਾਡੇ ਵੱਲੋਂ ਇੱਕ ਆਸ਼ਵਾਸਨ ਔਰ ਅਸੀਂ ਪਿੰਡ ਨੂੰ ਵਾਅਦਾ ਵੀ ਕਰਦੇ ਹਾਂ ਕਿ ਜਿਹੜੇ ਘਰਾਂ ਦਾ ਪਾਣੀ ਦਾ ਬਿੱਲ ਆ, ਉਹ ਮਿਹਰਬਾਨੀ ਕਰਕੇ ਆਪਣਾ ਬਿੱਲ ਪਾਣੀ ਦਾ ਜਮ੍ਹਾਂ ਕਰਾ ਦੇਣ। ਔਰ ਜਿਹੜੀ ਇਹ ਗੱਲ ਕਰਦੇ ਆ 3000 ਰੁਪਏ ਵਾਲੀ, ਉਹ ਸਾਡੀ ਸਿਕਿਉਰਿਟੀ ਫੀਸ ਸੀਗੀ। ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ ਆ ਕਿ ਜੇ ਤੁਸੀਂ ਕਹਿੰਦੇ ਸਿਕਿਉਰਿਟੀ ਘਟਾ ਦਿਓ, ਕਿਉਂਕਿ ਲੋਕਾਂ ਨੇ 2014 ਤੋਂ ਲੈ ਕੇ 24 ਤੱਕ ਬਿੱਲ ਹੀ ਨਹੀਂ ਦਿੱਤੇ। ਅਸੀਂ ਅੱਜ ਇੱਕ ਵਨ ਸੈਟਲਮੈਂਟ ਸਿਕਿਉਰਿਟੀ ਸਕੀਮ ਲੈ ਕੇ ਆਏ ਹਾਂ, ਜਿਹੜਾ ਕਿ ਇਹਨਾਂ ਦਾ ਰਿਫੰਡ ਆ ਉਹ ਸਰਕਾਰੀ ਖਾਤੇ ਦੇ ਵਿੱਚ ਜਮ੍ਹਾਂ ਹੋਣਾ ਵਾ। ਜਿਹੜਾ ਦੂਸਰਾ ਨਵਾਂ ਕਨੈਕਸ਼ਨ ਸੰਤ ਵਿਹਾਰ ਦਾ ਵਾ, ਉਹ ਅਸੀਂ 1000 ਰੁਪਈਆ ਫੀਸ ਲਾਈ ਆ। ਇਹ ਲੋਕਾਂ ਨੂੰ ਗੁੰਮਰਾਹ ਨਾ ਕੀਤਾ ਜਾਵੇ ਕਿ ਕੋਈ, ਕਿਉਂਕਿ ਅਸੀਂ ਜਿਨ੍ਹਾਂ ਨੇ ਬਿੱਲ ਨਹੀਂ ਦਿੱਤੇ ਆ, ਅਸੀਂ ਉਹਨਾਂ ਦਾ ਬਿੱਲ ਵਨ ਸੈਟਲਮੈਂਟ ਦੇ ਵਿੱਚ ਅਸੀਂ 3000 ਰੁਪਈਆ ਲਾਇਆ ਵਾ ਕਿ ਆਪਣੀ ਜਮ੍ਹਾਂ ਕਰਾਉਣ, ਤੇ ਅਸੀਂ ਉਹਨਾਂ ਦੀ ਕਾਪੀ ਵੀ ਨਵੀਂ ਇਸ਼ੂ ਕਰ ਰਹੇ ਆ। ਇੰਨੀ ਕੁ ਅਸੀਂ ਗੱਲ ਤੁਹਾਡੇ ਅੱਗੇ ਰੱਖਣੀ ਸੀ। ਹੋਰ ਆ ਪਬਲਿਕ ਖੜੀ ਹੈ, ਪੁੱਛ ਲਓ।
ਹਾਂ ਮਾਤਾ ਜੀ, ਕੀ ਮੁਸ਼ਕਲ ਆ ਰਹੀ ਹੈ ਇਲਾਕੇ ਦੇ ਵਿੱਚ, ਦੱਸੋ ਜੀ।
ਸਾਨੂੰ ਨਾ ਪਾਣੀ ਦੀ ਮੁਸ਼ਕਿਲ ਹੈ ਕਿ ਜੋ ਸਾਡੇ ਕੋਲ 3-3 ਹਜ਼ਾਰ ਰੁਪਏ ਮੰਗਿਆ ਜਾ ਰਿਹਾ ਵਾ, ਜੋ ਕਿ ਸਾਡੇ ਕੋਲ 3000 ਰੁਪਏ ਨਹੀਂ ਦਿੱਤਾ ਜਾਣਾ। ਸਾਡਾ ਗਰੀਬ ਤਬਕਾ ਆ, ਅਸੀਂ ਪੈਸੇ ਕਿੱਥੋਂ ਦਈਏ ਕਿਸੇ ਨੂੰ?
ਸਰਪੰਚ
ਜਦੋਂ ਸਾਨੂੰ ਅੱਜ 25 ਸਾਲ ਹੋ ਗਏ ਇਸ ਏਰੀਏ 'ਚ ਆਏ ਨੂੰ, ਸਾਡੇ ਕੋਲ ਕਿਸੇ ਨੇ ਬਿੱਲ ਨਹੀਂ ਮੰਗਿਆ। ਅੱਜ ਹੁਣ ਇਹ ਸਰਕਾਰ ਆਈ ਹੈ ਤੇ ਸਾਡੇ ਕੋਲ ਬਿੱਲ ਮੰਗਦੀ ਹੈ, ਸਾਡੇ ਕੋਲ ਬਿੱਲ ਨਹੀਂ ਹੈਗਾ। ਨਾ ਹੀ ਅਸੀਂ ਬਿੱਲ ਨਹੀਂ ਕਿਸੇ ਸਰਪੰਚ ਨੇ ਸਾਡੇ ਕੋਲ, ਕਿੰਨੇ ਸਰਪੰਚ ਆਏ ਆ ਸਾਡੇ ਆਉਣ ਤੇ, ਕਿਸੇ ਨੇ ਸਾਡੇ ਕੋਲ ਬਿੱਲ ਨਹੀਂ ਲਿੱਤਾ।
ਇਹ ਜਿਹੜਾ ਸਰਪੰਚ ਫਿਰ ਸਰਕਾਰੀ ਬਣ ਗਿਆ?
ਹਾਂਜੀ।
ਸਰਪੰਚ ਬਿੱਲ ਬੁੱਲ ਕੱਟ ਰਿਹਾ, ਇਹ ਫਿਰ ਧੱਕਾ ਹੀ ਕਰ ਰਿਹਾ।
ਸਾਨੂੰ ਨਹੀਂ ਪਤਾ ਇਹ ਕੀ ਕਰ ਰਹੇ ਆ, ਇਹਨਾਂ ਨੂੰ ਪਤਾ।
3-3 ਹਜ਼ਾਰ ਰੁਪਇਆ, 3-3 ਹਜ਼ਾਰ ਰੁਪਏ ਲਿੱਤਾ ਜਾ
ਇਹਨਾਂ ਨੇ ਗਲੀ ਗਲੀ ਸੰਦੇਸ਼ਾ ਦਿੱਤਾ ਕਿ 3-3 ਹਜ਼ਾਰ ਰੁਪਏ ਦਿਓ, ਕਾਪੀ ਬਣਾ ਦਿੰਦੇ ਆ, ਜੋ ਕਿ ਅਸੀਂ ਦੇਣਾ ਨਹੀਂ। ਅਸੀਂ ਕਨੈਕਸ਼ਨ ਕੱਟ ਦਾਂਗੇ, ਅਸੀਂ ਦੇ ਨਹੀਂ ਸਕਦੇ।
ਅੱਛਾ, ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਆਂਟੀ ਤੁਸੀਂ?
ਬੇਸ਼ੱਕ ਕਨੈਕਸ਼ਨ
ਸਮੱਸਿਆ ਤੇ ਸਾਰੀ ਇਹੀ ਹੋਈ ਹੈ ਕਿ ਜਿਹੜਾ ਪਾਣੀ ਦਾ ਬਿੱਲ ਨਵੇਂ ਸਿਰੋਂ ਮੰਗ ਰਿਹਾ, ਅਸੀਂ ਨਹੀਂ ਦੇਣੇ। 15 ਸਾਲ ਪਹਿਲਾਂ ਜਿਹੜੇ ਹੈਗੇ ਨੇ, ਉਹ ਸਾਡੇ ਕੋਲ ਲੈ ਲਓ। ਪੁਰਾਣੇ, 15 ਸਾਲ ਪੁਰਾਣੇ ਨਹੀਂ ਸੀ ਬਿੱਲ ਦੇਣੇ, ਨਵੇਂ ਲੈ ਲਓ ਸਾਡੇ ਕੋਲ। ਹਾਂ, ਅਸੀਂ ਉਹ ਦੇਣ ਨੂੰ ਤਿਆਰ ਆ। 100 100 ਰੁਪਏ, 50 ਰੁਪਏ।
ਕੋਈ ਬਿੱਲ ਬੁੱਲ ਦੇ ਰਹੇ ਕੱਟ ਕੇ ਹੱਥ ਵਿੱਚ ਨਹੀਂ ਕੁਝ?
ਨਹੀਂ, ਨਹੀਂ, ਸਾਡੇ ਕੋਲ ਕੋਈ ਬਿੱਲ ਨਹੀਂ, ਅਸੀਂ ਦਿੱਤਾ ਹੀ ਨਹੀਂ, ਅਸੀਂ ਇਸੇ ਕਰਕੇ ਕੋਈ ਕਹਿ ਨਹੀਂ ਸਕਦੇ।
ਸਾਨੂੰ ਕੋਈ ਆਇਆ ਹੀ ਨਹੀਂ ਆ।
ਆਇਆ ਕੋਈ ਬੰਦਾ ਵੀ ਨਹੀਂ ਕੋਈ ਅੱਜ ਤੱਕ ਕੋਈ ਬੰਦਾ ਸਾਡੇ ਕੋਲ ਇਹ ਨਵਾਂ ਸਰਪੰਚ ਆਇਆ, ਨਵਾਂ ਸਰਪੰਚ ਨੇ ਸਾਨੂੰ ਕਿਹਾ ਕਿ ਪੈਸੇ ਦੇ ਦਿਓ, ਅਸੀਂ ਉਹ ਕਿੱਦਾਂ ਦੇ ਦਈਏ?
25 ਸਾਲਾਂ ਤੋਂ ਕੋਈ ਨਹੀਂ ਸਾਡੇ ਘਰ
ਕਾਰਪੋਰੇਸ਼ਨ ਹਾਂ, ਚਾਹੇ ਕਾਰਪੋਰੇਸ਼ਨ ਦੇ ਬਿੱਲ ਮਾਫ ਨੇ, ਸਾਡੇ 50 50 ਗਜ ਜਗ੍ਹਾ।
120
ਅਗਰ ਕੋਈ ਬੰਦਾ ਆਂਦਾ, ਅਗਰ ਕੋਈ ਬੰਦਾ ਆਂਦਾ, ਅਸੀਂ ਬਿੱਲ ਦੇਣ ਨੂੰ ਤਿਆਰ ਹੈ।
ਓਕੇ, ਹਾਂਜੀ ਮੈਡਮ, ਕਿੱਦਾਂ ਲੱਗ ਰਿਹਾ? ਦੇਖੋ ਤੁਸੀਂ, ਮਾਹੌਲ ਦੇਖਣ ਨੂੰ ਮਿਲ ਰਿਹਾ ਇਲਾਕੇ ਵਿੱਚ, ਕੀ ਹੈ ਕੀ ਹੋਣਾ? ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ, ਗੱਲ ਕਰ ਲਵਾਂ। ਹਾਂਜੀ।
ਬੋਲੋ, ਪਾਣੀ ਪ੍ਰੋਬਲਮ ਆ ਰਹੀ ਸਾਨੂੰ,
6।